ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਜਾਰੀ। ਬੇਅਦਬੀ ਦੇ ਮੁੱਦੇ ਤੇ ਲਿਆਉਣ ਵਾਲੇ ਬਿੱਲ ਸਣੇ ਕਈ ਅਹਿਮ ਮੁੱਦਿਆਂ ਤੇ ਹੋ ਰਹੀ ਚਰਚਾ। ਦੁਪਹਿਰ 3 ਵਜੇ ਮੁੱਖ ਮੰਤਰੀ ਮਾਨ ਕਰਨਗੇ ਪ੍ਰੈਸ ਕਾਨਫਰੰਸ। ਪੰਜਾਬ ਵਿਧਾਨ ਸਭਾ 'ਚ ਅਬੋਹਰ ਕਤਲਕਾਂਡ ਦੀ ਗੂੰਜ। ਆਪ ਵਿਧਾਇਕ ਦੀ ਮੰਗ ਤੇ Sanjay Verma ਨੂੰ ਦਿੱਤੀ ਗਈ ਸ਼ਰਧਾਂਜਲੀ। ਕੱਲ ਸਵੇਰੇ 10 ਵਜੇ ਤੱਕ ਸਦਨ ਦੀ ਕਾਰਵਾਈ ਮੁਲਤਵੀ। ਅਬੋਹਰ ਕਤਲਕਾਂਡ ਤੇ ਆਪ ਨੇ ਬੀਜੇਪੀ ਤੇ ਚੁੱਕੇ ਵੱਡੇ ਸਵਾਲ। ਕਿਹਾ, ਪੰਜਾਬ 'ਚ ਕਾਨੂੰਨ ਵਿਵਸਥਾ ਭੰਗ ਕਰਨ 'ਚ ਬੀਜੇਪੀ ਦੀ ਅਹਿਮ ਭੂਮਿਕਾ। ਗੁਜਰਾਤ ਦੀ ਜੇਲ੍ਹ ਤੋਂ ਲਾਰੈਂਸ ਬਿਸ਼ਨੋਈ ਪੰਜਾਬ ਦੇ ਲੋਕਾਂ ਨੂੰ ਕਰ ਰਿਹਾ ਟਾਰਗੇਟ। ਕਾਨੂੰਨ ਵਿਵਸਥਾ ਨੂੰ ਲੈ ਕੇ ਆਪ ਦੇ ਇਲਜ਼ਾਮਾਂ ਤੇ ਬੀਜੇਪੀ ਦਾ ਪਲਟਵਾਰ। ਕਿਹਾ, ਸੂਬਾ ਸਰਕਾਰ ਨਹੀਂ ਰੋਕ ਪਾ ਰਹੀ ਕ੍ਰਾਈਮ। ਅੱਜ ਪੰਜਾਬ ਦਾ ਵਪਾਰੀ ਨਹੀਂ ਹੈ ਸੁਰੱਖਿਅਤ। ਬੇਅਦਬੀ ਤੇ ਵਿਧਾਨ ਸਭਾ 'ਚ ਲਿਆਏ ਜਾਣ ਵਾਲੇ ਬਿੱਲ ਤੇ ਸੁਨੀਲ ਜਾਖੜ ਨੇ ਪੰਜਾਬ ਸਰਕਾਰ ਤੇ ਚੁੱਕੇ ਸਵਾਲ। ਪੁੱਛਿਆ, ਕਿੱਥੇ ਹੈ ਬੇਅਦਬੀ ਕਾਨੂੰਨ ਸੰਬੰਧੀ ਡਰਾਫਟ? ਕਾਨੂੰਨ ਬਣਾਉਣ ਨੂੰ ਲੈ ਕੇ ਕਿਸ ਨਾਲ ਕੀਤੀ ਸਲਾਹ? ਅਬੋਹਰ ਐਨਕਾਊਂਟਰ ਤੇ ਸਿਆਸਤ ਵਿਚਾਲੇ ਪਰਿਵਾਰ ਨੇ ਪੁਲਿਸ ਕਾਰਵਾਈ ਤੇ ਜਤਾਈ ਸੰਤੁਸ਼ਟੀ। ਵੱਡੇ ਭਰਾ ਜਗਤ ਵਰਮਾ ਨੇ ਕਿਹਾ, ਸਾਨੂੰ punjab police ਤੇ ਪੂਰਾ ਭਰੋਸਾ, ਬਾਕੀ ਗੁਨਾਹਗਾਰਾਂ ਨੂੰ ਵੀ ਜਲਦ ਕੀਤਾ ਜਾਵੇ ਕਾਬੂ। ਤਲਵੰਡੀ ਸਾਬੋ ਦੇ ਪਿੰਡ ਫੁੱਲੋਖਾਰੀ 'ਚ ਪ੍ਰਸ਼ਾਸਨ ਤੇ ਪਿੰਡ ਵਾਸੀ ਆਹਮੋ ਸਾਹਮਣੇ। ਗੈਸ ਪਾਈਪਲਾਈਨ ਪਾਉਣ ਪਹੁੰਚੀ ਟੀਮ ਦਾ ਵਿਰੋਧ। ਪੁਲਿਸ ਨੇ ਛਾਉਣੀ ਤਬਦੀਲ ਕੀਤਾ ਪੂਰਾ ਪਿੰਡ। ਪਠਾਨਕੋਟ ਨੇੜੇ ਲਖਨਪੁਰ 'ਚ ਪਟੜੀ ਤੋਂ ਉਤਰੀ ਮਾਲ ਗੱਡੀ। ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਜੰਮੂ ਤੋਂ ਪਠਾਨਕੋਟ ਆ ਰਹੀ ਸੀ ਟ੍ਰੇਨ। ਹਰਿਆਣਾ ਦੇ ਪਲਵਲ 'ਚ ਮੀਂਹ ਕਾਰਨ ਡਿੱਗੀ ਪੈਟਰੋਲ ਪੰਪ ਦੀ ਕੰਧ। ਹੇਠਾਂ ਆਉਣ ਕਾਰਨ ਦੋ ਮਜ਼ਦੂਰਾਂ ਦੀ ਮੌਤ, ਚਾਰ ਗੰਭੀਰ ਰੂਪ 'ਚ ਜ਼ਖਮੀ। ਸਤਿ ਸ਼੍ਰੀ ਅਕਾਲ, news18 punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਬਾਜ ਸਿੰਘ ਪੰਨੂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਅਬੋਹਰ ਕਤਲਕਾਂਡ ਨਾਲ ਜੁੜੀ ਇਸ ਵੱਡੀ ਖਬਰ ਤੋਂ। ਤਾਂ ਅਬੋਹਰ ਕਤਲਕਾਂਡ ਤੇ ਜੋ ਸਿਆਸੀ ਘਮਸਾਣ ਹੈ, ਰੁਕਣ ਦਾ ਨਾਂ ਨਹੀਂ ਲੈ ਰਿਹਾ ਹੈ। ਆਮ ਆਦਮੀ ਪਾਰਟੀ ਦੇ ਇਲਜ਼ਾਮਾਂ ਤੇ MLA ਸੰਦੀਪ ਜਾਖੜ ਨੇ ਪਲਟਵਾਰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਮੁਲਜ਼ਮ ਨਾਲ ਜੋ ਤਸਵੀਰ ਵਿਵਾਦ ਹੈ, ਉਸ ਤੇ ਸੰਦੀਪ ਜਾਖੜ ਵੱਲੋਂ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਹ 2022 ਦੀਆਂ ਚੋਣਾਂ ਵੇਲੇ ਦੀ ਫੋਟੋ ਹੈ, ਮੈਂ ਸ਼ਕਤੀ ਨੂੰ ਨਿੱਜੀ ਤੌਰ ਤੇ ਨਹੀਂ ਜਾਣਦਾ। ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜੋ ਇੱਕ ਮੁਲਜ਼ਮ ਹੈ, ਉਸ ਦਾ ਨਾਂ ਜੋ ਹੈ ਸ਼ਕਤੀ ਹੈ ਤੇ ਉਹ ਵੀ ਅਬੋਹਰ ਦਾ ਰਹਿਣ ਵਾਲਾ ਹੈ। ਉਸ ਨਾਲ ਇੱਕ ਤਸਵੀਰ ਸਾਹਮਣੇ ਆਈ ਹੈ ਸੰਦੀਪ ਜਾਖੜ ਦੀ, ਜਿਸ ਤੇ ਹੁਣ ਸੰਦੀਪ ਜਾਖੜ ਵੱਲੋਂ ਬਿਆਨ ਦਿੱਤਾ ਗਿਆ, ਜੋ ਕਿ ਅਬੋਹਰ ਤੋਂ MLA ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ 2022 ਚੋਣਾਂ ਵੇਲੇ ਦੀ ਫੋਟੋ ਹੈ, ਮੈਂ ਸ਼ਕਤੀ ਨੂੰ ਨਿੱਜੀ ਤੌਰ ਤੇ ਨਹੀਂ ਜਾਣਦਾ। ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਤਾਂ ਆਪ ਆਗੂ ਜੋ ਅਰੁਣ ਨਾਰੰਗ ਜੋ ਹੈ, ਉਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਸੀ। ਸੰਦੀਪ ਜਾਖੜ ਨਾਲ ਮਰਡਰ ਦੇ ਮੁਲਜ਼ਮ ਦੀ ਤਸਵੀਰ ਜੋ ਹੈ ਸਾਹਮਣੇ ਆਈ ਹੈ ਤੇ ਇਸ ਤੇ ਇਲਜ਼ਾਮ ਲਗਾਏ ਸਨ ਕਿ ਜੋ ਮਰਡਰ ਦਾ ਮੁਲਜ਼ਮ ਹੈ, ਉਸ ਦੀ ਸੰਦੀਪ ਜਾਖੜ ਨਾਲ ਤਸਵੀਰ ਹੈ। ਅਰੁਣ ਨਾਰੰਗ ਵੱਲੋਂ ਇਹ ਪੂਰੇ ਇਲਜ਼ਾਮ ਲਗਾਏ ਗਏ ਸਨ ਤੇ ਉਹਨਾਂ ਦਾ ਨਾਲ ਹੀ ਕਹਿਣਾ ਸੀ ਕਿ Sanjay Verma ਦਾ ਕਤਲ ਕਰਨ ਵਾਲੇ ਮੁਲਜ਼ਮਾਂ 'ਚ ਸ਼ਕਤੀ ਜੋ ਹੈ ਸ਼ਾਮਿਲ ਹੈ। ਤਾਂ ਗੈਂਗਸਟਰਾਂ ਖਿਲਾਫ ਬੋਲਣ ਵਾਲੇ ਹੀ ਉਹਨਾਂ ਨਾਲ ਫੋਟੋਆਂ ਕਲਿੱਕ ਕਰਵਾ ਰਹੇ ਨੇ। ਅਰੁਣ ਨਾਰੰਗ ਨੇ ਪ੍ਰੈਸ ਕਾਨਫਰੰਸ ਦੌਰਾਨ ਤਸਵੀਰ ਦਿਖਾਉਂਦਿਆਂ ਕਿਹਾ ਹੈ ਕਿ ਬਾਈਕ ਤੇ ਬੈਠੇ ਨਜ਼ਰ ਆ ਰਹੇ ਤਿੰਨੇ ਮੁਲਜ਼ਮ Sanjay Verma ਕਤਲਕਾਂਡ ਦੇ ਮੁਲਜ਼ਮ ਨੇ, ਜਿਸ ਵਿੱਚ ਸ਼ਕਤੀ ਨਾਂ ਦਾ ਮੁੱਖ ਮੁਲਜ਼ਮ ਵੀ ਨਜ਼ਰ ਆ ਰਿਹਾ ਤੇ ਇਸੇ ਮੁਲਜ਼ਮ ਦੀ ਜੋ ਹੈ ਸੰਦੀਪ ਜਾਖੜ ਨਾਲ ਫੋਟੋ ਹੈ, ਜਿਸ ਤੇ ਹੁਣ ਸਵਾਲ ਉੱਠ ਰਹੇ ਨੇ। ਤਾਂ ਦੱਸ ਦਈਏ ਕਿ ਇੱਕ ਤਸਵੀਰ ਸਾਹਮਣੇ ਆਉਂਦੀ ਹੈ ਜੋ ਕਿ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਜਿਸ ਦੇ ਵਿੱਚ ਇੱਕ ਜੋ ਮੁੱਖ ਮੁਲਜ਼ਮ ਹੈ ਇਸ ਕਤਲਕਾਂਡ ਦਾ ਸ਼ਕਤੀ ਜੋ ਹੈ ਉਹ ਵੀ ਨਜ਼ਰ ਆ ਰਿਹਾ ਤੇ ਉਹਨਾਂ ਦੇ ਨਾਲ ਜੋ ਅਬੋਹਰ ਤੋਂ MLA ਨੇ ਸੰਦੀਪ ਜਾਖੜ ਜੋ ਹੈ ਉਹ ਵੀ ਨਜ਼ਰ ਆ ਰਹੇ ਨੇ। ਤਾਂ ਇਸ ਤੇ ਜੋ ਹੈ ਆਮ ਆਦਮੀ ਪਾਰਟੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਤਸਵੀਰ ਜੋ ਹੈ ਦਿਖਾਈ ਜਾਂਦੀ ਹੈ ਤੇ ਜ਼ਿਕਰ ਕੀਤਾ ਜਾਂਦਾ ਹੈ ਕਿ ਜੋ ਇਹ MLA ਨੇ ਉਹਨਾਂ ਦੇ ਨਾਲ ਜੋ ਹੈ ਇਹਨਾਂ ਦੀ ਤਸਵੀਰ ਹੈ, ਫੋਟੋ ਕਲਿੱਕ ਕਰਵਾਈ ਗਈ ਹੈ, ਜਿਸ ਤੇ ਹੁਣ ਸੰਦੀਪ ਜਾਖੜ ਦਾ ਕਿਤੇ ਨਾ ਕਿਤੇ ਸਪਸ਼ਟੀਕਰਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਇਹ 2022 ਚੋਣਾਂ ਵੇਲੇ ਦੀ ਤਸਵੀਰ ਹੈ, ਮੈਂ ਸ਼ਕਤੀ ਨੂੰ ਨਿੱਜੀ ਤੌਰ ਤੇ ਨਹੀਂ ਜਾਣਦਾ, ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਦੀ ਕੋਸ਼ਿਸ਼ ਹੋ ਰਹੀ ਹੈ।
ਇਹ ਮੁੰਡਾ ਸ਼ਕਤੀ ਜਿਹਦਾ ਨਾਂ ਆਇਆ ਸੀਗਾ, ਆਹ ਮੋਟਰਸਾਈਕਲ ਤੇ ਸੀ ਸ਼ਕਤੀ, ਮੋਟਰਸਾਈਕਲ ਤੇ ਇਹੀ ਮੁੰਡੇ ਸੀ ਨਾ ਤਿੰਨੋਂ। ਤੇ ਆਹ ਫੋਟੋ ਹੈ, ਇਹ ਅਸੀਂ ਨਹੀਂ ਖਿੱਚੀ, ਇਹ ਫੋਟੋ ਸ਼ਕਤੀ ਦੇ ਇੰਸਟਾਗ੍ਰਾਮ ਤੇ ਪਈ ਹੈ, ਸਾਰੇ ਦੇਖ ਲਓ ਕਿਹਨਾਂ ਦੇ ਨਾਲ ਹੈ। ਇਹ ਕਿਉਂ ਹੁੰਦਾ ਹੈ? ਜਦੋਂ ਵੀ ਕੋਈ ਇਹੋ ਜਿਹੇ ਗੈਂਗਸਟਰ ਟਾਈਪ ਚੀਜ਼ਾਂ ਆਉਂਦੀਆਂ ਉਦੋਂ ਇਹ ਫੋਟੋਆਂ ਨਾਲ ਕਿਉਂ ਆ ਜਾਂਦੀਆਂ? ਮੈਂ ਕਹਿੰਦਾ ਸਾਡੇ ਨਾਲ ਵੀ ਲੋਕ ਆ ਕੇ ਫੋਟੋਆਂ ਕਰਾਉਂਦੇ, ਅਸੀਂ ਵੀ ਲੋਕਾਂ ਦੇ ਘਰਾਂ 'ਚ ਜਾਂਦੇ ਹਾਂ, ਅਸੀਂ ਥੋੜ੍ਹਾ ਜਿਹਾ ਦੇਖ ਕੇ ਜਾਂਦੇ ਹਾਂ ਵੀ ਅੱਗੇ ਇਹਦਾ ਬੈਕਗਰਾਉਂਡ ਕੀ ਹੈ। ਆਹ ਦੇਖੋ ਜੀ, ਇਹਦੇ ਤੋਂ ਸ਼ਕਤੀ ਪਛਾਣੋ ਆ ਰਿਹਾ। ਮੇਰਾ ਕਹਿਣ ਦਾ ਮਤਲਬ, ਇੱਕ ਪਾਸੇ ਤਾਂ ਅਸੀਂ ਗੱਲ ਕਰਦੇ ਹਾਂ ਖਿਲਾਫ ਗੈਂਗਸਟਰਾਂ ਦੇ ਖਿਲਾਫ, ਤੇ ਫੋਟੋਆਂ ਕਿਉਂ ਨਾਲ ਆਉਂਦੀਆਂ, ਇਹ ਵੀ ਥੋੜ੍ਹਾ ਜਿਹਾ। ਇਹ ਮੁੰਡਾ ਸ਼ਕਤੀ ਜਿਹਦਾ ਨਾਂ ਆਇਆ ਸੀਗਾ, ਆਹ ਮੋਟਰਸਾਈਕਲ ਤੇ ਸੀ ਸ਼ਕਤੀ, ਮੋਟਰਸਾਈਕਲ ਤੇ ਇਹੀ ਮੁੰਡੇ ਸੀ ਨਾ ਤਿੰਨੋਂ। ਤੇ ਆਹ ਫੋਟੋ ਹੈ, ਇਹ ਅਸੀਂ ਨਹੀਂ ਖਿੱਚੀ, ਇਹ ਫੋਟੋ ਸ਼ਕਤੀ ਦੇ ਇੰਸਟਾਗ੍ਰਾਮ ਤੇ ਪਈ ਹੈ, ਸਾਰੇ ਦੇਖ ਲਓ ਕਿਹਨਾਂ ਦੇ ਨਾਲ ਹੈ। ਇਹ ਕਿਉਂ ਹੁੰਦਾ ਹੈ? ਜਦੋਂ ਵੀ ਕੋਈ ਇਹੋ ਜਿਹੇ ਗੈਂਗਸਟਰ ਟਾਈਪ ਚੀਜ਼ਾਂ ਆਉਂਦੀਆਂ ਉਦੋਂ ਇਹ ਫੋਟੋਆਂ ਨਾਲ ਕਿਉਂ ਆ ਜਾਂਦੀਆਂ? ਮੈਂ ਕਹਿੰਦਾ ਸਾਡੇ ਨਾਲ ਵੀ ਲੋਕ ਆ ਕੇ ਫੋਟੋਆਂ ਕਰਾਉਂਦੇ, ਅਸੀਂ ਵੀ ਲੋਕਾਂ ਦੇ ਘਰਾਂ 'ਚ ਜਾਂਦੇ ਹਾਂ, ਅਸੀਂ ਥੋੜ੍ਹਾ ਜਿਹਾ ਦੇਖ ਕੇ ਜਾਂਦੇ ਹਾਂ ਵੀ ਅੱਗੇ ਇਹਦਾ ਬੈਕਗਰਾਉਂਡ ਕੀ ਹੈ। ਆਹ ਦੇਖੋ ਜੀ, ਇਹਦੇ ਤੋਂ ਸ਼ਕਤੀ ਪਛਾਣੋ ਆ ਰਿਹਾ। ਮੇਰਾ ਕਹਿਣ ਦਾ ਮਤਲਬ, ਇੱਕ ਪਾਸੇ ਤਾਂ ਅਸੀਂ ਗੱਲ ਕਰਦੇ ਹਾਂ ਖਿਲਾਫ ਗੈਂਗਸਟਰਾਂ ਦੇ ਖਿਲਾਫ, ਤੇ ਫੋਟੋਆਂ ਕਿਉਂ ਨਾਲ ਆਉਂਦੀਆਂ, ਇਹ ਵੀ ਥੋੜ੍ਹਾ ਜਿਹਾ ਦੱਸ ਦੇਣਾ ਚਾਹੀਦਾ।
ਜਿਹੜੀ ਤਸਵੀਰ ਹੈ, ਅਗੇਨ ਧਿਆਨ ਭਟਕਾਉਣ ਦੀ ਗੱਲ, 2022 ਦੀ ਤਸਵੀਰ ਹੈ ਇਲੈਕਸ਼ਨ ਦੇ ਦੌਰਾਨ। ਇਲੈਕਸ਼ਨ ਦੇ ਦੌਰਾਨ ਅਸੀਂ ਹਜ਼ਾਰਾਂ ਬੰਦਿਆਂ ਨੂੰ ਮਿਲਦੇ ਹਾਂ, ਠੀਕ ਹੈ, ਤੇ ਉਹ ਤਸਵੀਰ ਆ ਗਈ ਹੋਣੀ ਹੈ। ਲੇਕਿਨ ਕੁਐਸਚਨ, ਸਵਾਲ ਆ ਹੈ ਵੀ ਪੰਜਾਬ ਦੀ ਇੰਟੈਲੀਜੈਂਸ ਕੀ ਕਰ ਰਹੀ ਹੈ ਵੀ ਰੋਜ਼ ਲਗਾਤਾਰ ਇਕੱਲਾ ਇੱਕ ਸਿੰਗਲ ਇਨਸੀਡੈਂਟ ਨਹੀਂ ਹੈ। ਆ ਮੈਂ ਤੁਹਾਨੂੰ ਇੱਕ ਖਬਰ ਹੋਰ ਦਿਖਾਉਂਦਾ।
ਇਸ ਤੋਂ ਇਲਾਵਾ ਪਰਸਨਲੀ ਇਹ ਵਿਅਕਤੀ ਨੂੰ ਤੁਸੀਂ ਵੈਸੇ ਜਾਣਦੇ ਹੋ, ਤੁਹਾਡੇ ਕੋਈ ਸੰਪਰਕ 'ਚ ਹੈ?
ਨਹੀਂ, ਮੈਂ ਨਹੀਂ ਜਾਣਦਾ ਜੀ ਪਰਸਨਲੀ। ਜੇ ਜਾਣਦਾ ਹੁੰਦਾ ਤਾਂ ਮੈਂ ਤੁਹਾਨੂੰ ਦੱਸ ਦਿੰਦਾ। ਜਿਵੇਂ ਮੈਂ ਦੱਸਿਆ ਵੀ ਹਜ਼ਾਰਾਂ ਬੰਦਿਆਂ ਨਾਲ ਸਾਡੀ ਫੋਟੋਗ੍ਰਾਫ ਹੈ, ਤੇ ਜੇ ਪਰਸਨਲੀ ਜਾਣਦਾ ਹੁੰਦਾ ਤਾਂ ਪਹਿਲੇ ਦਿਨ ਹੀ ਦੱਸ ਦਿੰਦਾ ਪੁਲਿਸ ਨੂੰ ਵੀ ਮੈਂ ਇਸ ਬੰਦੇ ਨੂੰ ਜਾਣਦਾ। ਲੇਕਿਨ ਅਗੇਨ ਕੁਐਸਚਨ ਆ ਹੈ, ਧਿਆਨ ਭਟਕਾਉਣ ਦੀ ਗੱਲ ਹੈ। ਮਤਲਬ ਆ ਅਗੇਨ ਆ ਖਬਰ ਹੈ, "Gangsters running extortion rackets pose a formidable challenge." ਵੀ ਆ ਜਿਹੜਾ ਕੁਝ ਚੱਲ ਰਿਹਾ, ਇਹਦੇ ਮਗਰ ਕੌਣ ਹੈ, ਕੌਣ ਪਲੈਨਿੰਗ ਕਰ ਰਿਹਾ, ਕੌਣ ਆਰਡਰ ਦੇ ਰਿਹਾ? ਤੇ ਕਹਿਣ ਦਾ ਭਾਵ ਹੈ, ਮੁੱਦੇ ਦਾ ਅਸਲੀ ਮੁੱਦੇ ਜਿਹੜੇ ਹੈ, ਅੱਜ ਚਰਚਾ ਕਿਉਂ ਨਹੀਂ ਕਰ ਰਹੇ?
ਤਾਂ abohar ਐਨਕਾਊਂਟਰ ਤੇ ਮਚੇ ਸਿਆਸੀ ਬਵਾਲ ਵਿਚਾਲੇ ਮਾਰੇ ਗਏ ਮੁਲਜ਼ਮ ਜਸਪ੍ਰੀਤ ਸਿੰਘ ਦੀਆਂ ਹਥਿਆਰਾਂ ਦੇ ਨਾਲ ਕੁਝ ਪੁਰਾਣੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਪੁਲਿਸ ਸੂਤਰਾਂ ਦੇ ਮੁਤਾਬਕ ਦਰਅਸਲ ਇਹ ਤਸਵੀਰਾਂ ਕੁਝ ਸਮਾਂ ਪਹਿਲਾਂ ਦੀਆਂ ਨੇ, ਜਦੋਂ ਪਟਿਆਲਾ ਸੀਆਈਏ ਸਟਾਫ ਵੱਲੋਂ ਇੱਕ ਮਾਮਲੇ 'ਚ ਜਸਪ੍ਰੀਤ ਨੂੰ ਹਿਰਾਸਤ 'ਚ ਲਿਆ ਗਿਆ ਸੀ ਤੇ ਉਸ ਵੇਲੇ ਉਸ ਦੇ ਫੋਨ 'ਚੋਂ ਇਹ ਤਸਵੀਰਾਂ ਜੋ ਹੈ ਮਿਲੀਆਂ ਸਨ। ਤਾਂ ਜੋ ਮੁਲਜ਼ਮ ਹੈ ਜਸਪ੍ਰੀਤ ਸਿੰਘ, ਉਸ ਦਾ ਹਾਲਾਂਕਿ ਐਨਕਾਊਂਟਰ ਕਰ ਦਿੱਤਾ ਗਿਆ ਹੈ ਤੇ ਇਸ ਵਿਚਾਲੇ ਉਸ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਪੁਰਾਣੀਆਂ ਤਸਵੀਰਾਂ, ਹਥਿਆਰਾਂ ਦੇ ਨਾਲ ਉਸ ਦੀਆਂ ਤਸਵੀਰਾਂ ਨੇ, ਜਿਸ ਦੇ ਇੱਕ ਫੋਟੋ ਦੇ ਵਿੱਚ ਉਸਨੇ ਜੋ ਹੈ ਹੱਥਾਂ 'ਚ ਦੋ ਪਿਸਤੌਲ ਫੜੇ ਹੋਏ ਨੇ। ਇਸ ਦੇ ਇੱਕ ਫੋਟੋ ਦੇ ਵਿੱਚ ਇੱਕ ਜੋ ਗੰਡਾਸਾ ਹੈ ਫੜਿਆ ਹੋਇਆ ਤੇ ਇਹ ਤਸਵੀਰਾਂ ਜੋ ਹੈ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਕੁਝ ਸਮਾਂ ਪਹਿਲਾਂ ਉਸ ਨੂੰ ਇੱਕ ਮਾਮਲੇ ਦੇ ਵਿੱਚ ਪਟਿਆਲਾ ਸੀਆਈਏ ਸਟਾਫ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਵੇਲੇ ਉਸ ਦੇ ਫੋਨ 'ਚੋਂ ਇਹ ਫੋਟੋਆਂ ਬਰਾਮਦ ਹੋਈਆਂ ਸਨ। ਤਾਂ Sanjay Verma ਕਤਲਕਾਂਡ ਦੀ ਇੱਕ ਹੋਰ ਸੀਸੀਟੀਵੀ ਸਾਹਮਣੇ ਆਈ ਹੈ। Sanjay Verma ਨੂੰ ਗੋਲੀਆਂ ਮਾਰਦੇ ਜੋ ਹੈ ਸ਼ੂਟਰ ਦਿਖਾਈ ਦੇ ਰਹੇ ਨੇ। ਮੁਲਜ਼ਮਾਂ ਨੇ ਲਗਾਤਾਰ ਇੱਕ ਤੋਂ ਬਾਅਦ ਇੱਕ 8 ਗੋਲੀਆਂ ਚਲਾਈਆਂ। ਤਾਂ ਸੀਸੀਟੀਵੀ 'ਚ ਜੋ ਹੈ ਗੋਲੀਆਂ ਦੀ ਆਵਾਜ਼ ਜੋ ਹੈ ਉਹ ਵੀ ਸੁਣੀ ਜਾ ਸਕਦੀ ਹੈ। ਕਾਰ 'ਚ ਬੈਠੇ Sanjay Verma ਨੂੰ ਗੋਲੀਆਂ ਜੋ ਹੈ ਮਾਰੀਆਂ ਗਈਆਂ। ਬਿਲਕੁਲ ਨੇੜੇ ਆ ਕੇ ਜੋ ਹੈ ਉਹਨਾਂ ਤੇ ਫਾਇਰਿੰਗ ਕੀਤੀ ਗਈ ਤੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਤਾਂ i20 ਕਾਰ 'ਚ ਜੋ ਹੈ Sanjay Verma ਸਵਾਰ ਸਨ ਤੇ ਇਸ ਦੌਰਾਨ ਹਮਲਾਵਰ ਜੋ ਹੈ, ਦੋ ਹਮਲਾਵਰ ਆਉਂਦੇ ਨੇ ਤੇ ਉਹਨਾਂ ਤੇ ਤਾਬੜਤੋੜ ਫਾਇਰਿੰਗ ਕਰਕੇ ਇੱਕ ਤੋਂ ਬਾਅਦ ਇੱਕ 8 ਰਾਉਂਡ ਫਾਇਰਿੰਗ ਕਰਦੇ ਨੇ ਤੇ ਉਹਨਾਂ ਦਾ ਮਰਡਰ ਕਰ ਦਿੱਤਾ ਜਾਂਦਾ ਹੈ। ਤਾਂ ਨਿਊ wear well ਦੇ ਜੋ ਹੈ ਮਾਲਕ ਸਨ Sanjay Verma, ਜਿਨ੍ਹਾਂ ਦਾ ਕਿ ਅਬੋਹਰ 'ਚ ਕਾਫੀ ਵੱਡਾ ਬਿਜ਼ਨਸ ਹੈ ਤੇ ਸੋਮਵਾਰ ਨੂੰ Sanjay Verma ਦਾ ਜੋ ਹੈ ਕਤਲ ਕਰ ਦਿੱਤਾ ਜਾਂਦਾ ਹੈ। ਉਹਨਾਂ ਦੀ ਕਾਰ ਦੇ ਵਿੱਚ ਉਹ ਸਵਾਰ ਹੁੰਦੇ ਨੇ ਤੇ ਇਸ ਦੌਰਾਨ ਦੋ ਹਮਲਾਵਰ ਆਉਂਦੇ ਨੇ ਤੇ ਉਹਨਾਂ ਤੇ ਤਾਬੜਤੋੜ ਫਾਇਰਿੰਗ ਕਰਕੇ ਉਹਨਾਂ ਦਾ ਕਤਲ ਕਰ ਦਿੰਦੇ ਨੇ। ਤੇ ਇੱਕ ਸੀਸੀਟੀਵੀ ਜੋ ਹੈ ਨਵੀਂ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਸਾਹਮਣੇ ਜੋ ਹੈ i20 ਕਾਰ ਲੱਗੀ ਹੋਈ ਹੈ, ਹਮਲਾਵਰ ਜੋ ਹੈ ਪਿੱਛੋਂ ਭੱਜ ਕੇ ਆਉਂਦੇ ਨੇ ਦੋ ਹਮਲਾਵਰ। ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਬਿਲਕੁਲ ਸ਼ੀਸ਼ੇ ਦੇ ਨੇੜੇ ਆ ਕੇ ਜੋ ਹੈ ਇੱਕ ਤੋਂ ਬਾਅਦ ਇੱਕ ਜੋ ਹੈ ਫਾਇਰਿੰਗ ਕੀਤੀ ਜਾਂਦੀ ਹੈ। ਲਗਾਤਾਰ ਇੱਕ ਤੋਂ ਬਾਅਦ ਇੱਕ 8 ਗੋਲੀਆਂ ਜੋ ਹੈ ਚਲਾਈਆਂ ਜਾਂਦੀਆਂ ਨੇ। ਤਾਂ ਵੱਖ-ਵੱਖ ਐਂਗਲਾਂ ਤੋਂ ਜੋ ਹੈ ਤਸਵੀਰਾਂ ਦੇਖੀਆਂ ਜਾ ਸਕਦੀਆਂ ਨੇ, ਜਿਸ ਦੇ ਵਿੱਚ ਇੱਕ ਪਹਿਲੀ ਸੀਸੀਟੀਵੀ ਹੈ ਜਿਸ ਦੇ ਵਿੱਚ ਹਮਲਾਵਰ ਜੋ ਹੈ ਆਉਂਦੇ ਨੇ ਤੇ ਰੇਕੀ ਕਰਦੇ ਜੋ ਹੈ ਮੁਲਜ਼ਮ ਦੇਖੇ ਜਾ ਸਕਦੇ ਨੇ। ਜੋ ਪਹਿਲੀ ਸੀਸੀਟੀਵੀ ਹੈ, ਉਸ ਦੇ ਵਿੱਚ ਦੋਵੇਂ ਹਮਲਾਵਰ ਪਹਿਲਾਂ ਰੇਕੀ ਕਰ ਰਹੇ ਨੇ। ਉਸ ਤੋਂ ਬਾਅਦ ਜੋ ਦੂਜੀ ਸੀਸੀਟੀਵੀ ਹੈ, ਉਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਹਮਲਾਵਰ ਸ਼ਰੇਆਮ ਜੋ ਹੈ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਜਿੱਦੇ ਜੋ ਤੀਜੀ ਸੀਸੀਟੀਵੀ ਹੈ, ਉਸ ਦੇ ਵਿੱਚ ਹਮਲਾਵਰ ਜੋ ਹੈ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੁੰਦੇ ਜੋ ਹੈ ਨਜ਼ਰ ਆ ਰਹੇ ਨੇ। ਤਾਂ ਤਿੰਨਾਂ ਸੀਸੀਟੀਵੀ 'ਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਬੇਖੌਫ ਹੋ ਕੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਹਿਲੀ ਸੀਸੀਟੀਵੀ 'ਚ ਮੁਲਜ਼ਮਾਂ ਵੱਲੋਂ, ਹਮਲਾਵਰਾਂ ਵੱਲੋਂ ਰੇਕੀ ਕੀਤੀ ਗਈ। ਦੂਜੀ ਸੀਸੀਟੀਵੀ 'ਚ ਜੋ ਹੈ ਦੇਖਿਆ ਜਾ ਸਕਦਾ ਹੈ ਵੱਖਰੇ ਐਂਗਲ ਤੋਂ ਕਿ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਤੀਜੀ ਸੀਸੀਟੀਵੀ 'ਚ ਇਹ ਮੁਲਜ਼ਮ ਜੋ ਹੈ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੁੰਦੇ ਨਜ਼ਰ ਆ ਰਹੇ ਨੇ। ਤਾਂ ਇਸ ਕਤਲਕਾਂਡ ਦੀ ਗੂੰਜ ਜੋ ਹੈ ਪੰਜਾਬ ਵਿਧਾਨ ਸਭਾ ਤੱਕ ਵੀ ਪਹੁੰਚੀ ਹੈ। ਕਾਰੋਬਾਰੀ Sanjay Verma ਨੂੰ ਜੋ ਹੈ ਪੰਜਾਬ ਵਿਧਾਨ ਸਭਾ 'ਚ ਸ਼ਰਧਾਂਜਲੀ ਦਿੱਤੀ ਗਈ ਹੈ। ਆਪ ਵਿਧਾਇਕ ਦੀ ਮੰਗ ਤੇ ਜੋ ਹੈ ਇਹ ਸ਼ਰਧਾਂਜਲੀ ਭੇਟ ਕੀਤੀ ਗਈ ਹੈ। ਤਾਂ ਇਸ ਤੋਂ ਇਲਾਵਾ ਜੋ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ, ਉਹਨਾਂ ਨੂੰ ਵੀ ਸ਼ਰਧਾਂਜਲੀ ਦਿੱਤੀ ਗਈ ਹੈ। ਤਾਂ ਅੱਜ ਜੋ ਹੈ ਸਪੈਸ਼ਲ ਸੈਸ਼ਨ ਜੋ ਹੈ ਬੁਲਾਇਆ ਗਿਆ ਸੀ, ਉਸ ਦਾ ਅੱਜ ਪਹਿਲਾ ਦਿਨ ਸੀ ਤੇ ਇਸ ਦਿਨ ਜੋ ਹੈ ਵਿਛੜੀਆਂ ਰੂਹਾਂ ਜੋ ਹੈ ਉਹਨਾਂ ਨੂੰ ਯਾਦ ਕੀਤਾ ਗਿਆ। ਇਸ ਦੇ ਵਿੱਚ Sanjay Verma ਜੋ ਹੈ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜੋ ਤਰਨਤਾਰਨ ਤੋਂ ਐਮਐਲਏ ਸਨ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹਨਾਂ ਨੂੰ ਯਾਦ ਕੀਤਾ ਗਿਆ। ਇਸ ਤੋਂ ਇਲਾਵਾ ਸੁਖਦੇਵ ਸਿੰਘ ਢੀਂਡਸਾ ਜੋ ਹੈ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਤੇ ਇਸ ਦੇ ਨਾਲ ਹੀ ਅਹਿਮਦਾਬਾਦ ਹਾਦਸੇ 'ਚ ਮਾਰੇ ਗਏ ਲੋਕਾਂ ਨੂੰ ਵੀ ਯਾਦ ਕੀਤਾ ਗਿਆ ਤੇ ਸ਼ਰਧਾਂਜਲੀ ਭੇਟ ਕੀਤੀ ਗਈ। ਤਾਂ ਇਸ ਤੋਂ ਇਲਾਵਾ ਜੋ ਪੰਜਾਬ ਵਿਧਾਨ ਸਭਾ ਦੀ ਕਾਰਵਾਈ ਹੈ, ਕੱਲ੍ਹ ਸਵੇਰੇ 10 ਵਜੇ ਤੱਕ ਮੁਲਤਵੀ ਕਰ ਦਿੱਤੀ ਗਈ ਹੈ। ਤਾਂ ਪੰਜਾਬ ਸਰਕਾਰ ਵੱਲੋਂ ਜੋ ਹੈ 2 ਦਿਨ ਦਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਬੇਅਦਬੀ ਦੇ ਮੁੱਦੇ ਤੇ ਕਾਨੂੰਨ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਅੱਜ ਪਹਿਲੇ ਦਿਨ ਜੋ ਹੈ ਸੈਸ਼ਨ ਦੀ ਸ਼ੁਰੂਆਤ ਇਸ ਨਾਲ ਕੀਤੀ ਗਈ ਕਿ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ, ਜਿਸ ਦੇ ਵਿੱਚ Sanjay Verma ਦਾ ਵੀ ਜ਼ਿਕਰ ਕੀਤਾ ਗਿਆ। ਤਾਂ Sanjay Verma ਕਤਲਕਾਂਡ ਤੇ ਜੋ ਇਨਕਾਊਂਟਰ ਹੋਇਆ, ਉਸ ਤੇ ਸਿਆਸਤ ਵੀ ਭਖਦੀ ਨਜ਼ਰ ਆ ਰਹੀ ਹੈ। Sanjay Verma ਕਤਲਕਾਂਡ ਤੇ ਜੋ ਬੀਜੇਪੀ ਹੈ ਸਿਆਸੀ ਰੋਟੀਆਂ ਸੇਕ ਰਹੀ ਹੈ, ਆਮ ਆਦਮੀ ਪਾਰਟੀ ਵੱਲੋਂ ਇਹ ਇਲਜ਼ਾਮ ਲਗਾਇਆ ਗਿਆ ਹੈ। ਨਾਲ ਹੀ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ Sanjay Verma ਦੇ ਕਤਲ ਪਿੱਛੇ ਗੁਜਰਾਤ ਦੀ ਜੇਲ੍ਹ 'ਚ ਬੈਠੇ ਲਾਰੈਂਸ ਬਿਸ਼ਨੋਈ ਦਾ ਹੱਥ ਹੈ। ਗੁਜਰਾਤ ਦੀ ਜੇਲ੍ਹ ਤੋਂ ਲਾਰੈਂਸ ਪੰਜਾਬ ਦੇ ਲੋਕਾਂ ਨੂੰ ਟਾਰਗੇਟ ਕਰ ਰਿਹਾ ਹੈ। ਪੰਜਾਬ 'ਚ ਕਾਨੂੰਨ ਵਿਵਸਥਾ ਭੰਗ ਕਰਨ 'ਚ ਬੀਜੇਪੀ ਦੀ ਅਹਿਮ ਭੂਮਿਕਾ ਹੈ। ਤਾਂ ਆਮ ਆਦਮੀ ਪਾਰਟੀ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ। ਨਾਲ ਹੀ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਕਿ ਭਾਜਪਾ ਨੂੰ ਪੰਜਾਬ ਦੇ ਨਾਲ, ਪੰਜਾਬ ਦੇ ਕਿਸੇ ਵਪਾਰੀ ਨਾਲ ਕੋਈ ਹਮਦਰਦੀ ਨਹੀਂ ਹੈ। ਬੀਜੇਪੀ ਜੇਲ੍ਹਾਂ 'ਚ ਗੁੰਡਿਆਂ ਨੂੰ ਪਾਲ ਰਹੀ ਹੈ। ਬੀਜੇਪੀ ਗੈਂਗਸਟਰਾਂ ਨੂੰ ਕੇਂਦਰੀ ਜੇਲ੍ਹਾਂ 'ਚ ਪ੍ਰੋਟੈਕਟ ਕਰ ਰਹੀ ਹੈ। ਤਾਂ ਹਾਲਾਂਕਿ ਸਿਰਸਾ ਦੇ ਬਿਆਨ ਤੇ ਭਾਜਪਾ ਨੂੰ ਮਾਫੀ ਮੰਗਣੀ ਚਾਹੀਦੀ ਹੈ, ਇਹ ਵੀ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਹੈ। ਤਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਬਿਆਨ ਤੇ ਹੁਣ ਬੀਜੇਪੀ ਨੇ ਪਲਟਵਾਰ ਕੀਤਾ ਹੈ ਤੇ ਬੀਜੇਪੀ ਦਾ ਕਹਿਣਾ ਹੈ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਅਪਰਾਧ ਨਹੀਂ ਰੋਕ ਪਾ ਰਹੀ, ਆਪ ਖੁਦ ਕੰਮ ਨਹੀਂ ਕਰ ਰਹੀ, ਇਲਜ਼ਾਮ ਬੀਜੇਪੀ ਤੇ ਲਗਾ ਰਹੀ ਹੈ। ਅੱਜ ਪੰਜਾਬ 'ਚ ਵਪਾਰੀ ਸੁਰੱਖਿਅਤ ਨਹੀਂ ਨੇ। ਤਾਂ ਬੀਜੇਪੀ ਵੱਲੋਂ ਇਹ ਕਿਹਾ ਗਿਆ, ਨਾਲ ਹੀ ਕਿਹਾ ਕਿ ਲੋਕਾਂ ਨੂੰ ਭਟਕਾਉਣ ਤੋਂ ਇਲਾਵਾ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ। ਤਾਂ ਕਿਤੇ ਨਾ ਕਿਤੇ ਜੋ ਅਬੋਹਰ ਕਤਲਕਾਂਡ 'ਚ ਐਨਕਾਊਂਟਰ ਹੋਇਆ, ਕਤਲਕਾਂਡ ਹੋਇਆ, ਉਸ ਤੋਂ ਬਾਅਦ ਦੋਹਾਂ ਪਾਰਟੀਆਂ ਜੋ ਹੈ ਉਹਨਾਂ 'ਚ ਵਾਰ ਪਲਟਵਾਰ ਦਾ ਸਿਲਸਿਲਾ ਜਾਰੀ ਹੈ, ਇੱਕ ਦੂਜੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ।
कि पिछले लगभग 2-3 दिन पहले जो एक व्यापारी का मर्डर, कत्ल जो है अबोहर में हुआ था, जब दोषियों के खिलाफ कार्रवाई की गई, जब जिन लोगों ने, जिन गुंडों ने, जिन बदमाशों ने उस व्यापारी का कत्ल किया था, मर्डर किया था, जब उनके खिलाफ कार्रवाई की गई तो मैं समझता हूं बीजेपी के बड़े बड़े नेता तिलमिला गए, बड़े बड़े नेता रोने लगे कि गुंडों के खिलाफ कार्रवाई क्यों कर रहे हो। बहुत सारे नेता दिल्ली से लेके पंजाब तक भारतीय जनता पार्टी के नेता गुंडों का पक्ष करते दिखाई दे रही है, क्योंकि पूरा देश जानता है लॉरेंस बिश्नोई को गुजरात की जेल में किसने बंद किया है। भारतीय जनता पार्टी की सरकार पिछले 30 साल से गुजरात में काम कर रही है और लॉरेंस बिश्नोई को गुजरात में लेके जाया गया और उसके बाद पूरे देश भर में उसका साथ लेके चुन चुन के लोगों को मारा जा रहा है, चुन चुन के व्यापारियों को मारा जा रहा है ताकि देश में दहशत का माहौल बने।
देखिए, बहुत शर्मनाक है, निंदनीय है जिस तरीके से मनजिंदर सिंह सिरसा ने उन गैंगस्टरों के हक में नारा मारा है, उनके हक में उतरे हैं और वो लोग जो श्री Sanjay Verma जी की निर्मम हत्या के लिए जिम्मेवार थे, उनके हक में मनजिंदर सिंह सिरसा का उतरना ये क्लियरली दर्शाता है कि किस तरीके से भाजपा अपने गैंगस्टरों को अपनी सेंट्रल जेल्स में से प्रोटेक्ट कर रही है। सारा पंजाब आज श्री Sanjay Verma जी के परिवार के साथ खड़ा है, लेकिन मनजिंदर सिंह सिरसा, भाजपा और केंद्र सरकार वो आज हार्डकोर क्रिमिनल्स के, गैंगस्टर्स के हक में खड़ी नजर आ रही है। मैं समझता हूं कि शीर्ष बीजेपी लीडरशिप को इसके लिए माफ़ी मांगनी चाहिए।
ਸਵਾਲ ਹੈ, ਇੱਕ ਮਿੰਟ, ਇੱਕ ਗੱਲ ਸਮਝ ਲਓ। ਬੀਜੇਪੀ ਨਸ਼ਿਆਂ ਦੇ ਮਾਮਲੇ 'ਚ ਔਰ ਟੈਰਰਿਜ਼ਮ ਦੇ ਮਾਮਲੇ 'ਚ ਜ਼ੀਰੋ ਟੋਲਰੈਂਸ ਹੈ। ਸਵਾਲ ਕੇਵਲ ਇਤਨਾ ਹੈ ਕਿ ਕਾਰਵਾਈ ਜਿਹੜੀ ਹੈ ਨਸ਼ਿਆਂ ਦੇ ਵਿਰੁੱਧ ਪਾਰਦਰਸ਼ਤਾ ਦੇ ਨਾਲ ਹੋਣੀ ਚਾਹੀਦੀ ਹੈ। ਇੱਦਾਂ ਨਹੀਂ ਕਿ ਆਪਣੇ ਮੁੱਖ ਮੰਤਰੀ ਸਾਹਿਬ ਆਪਣੇ ਹੀ ਵਿਧਾਇਕ ਨੂੰ ਇਹ ਕਹਿਣ ਕਿ ਉਹ ਮੇਰੇ ਕੋਲ ਆ ਕੇ ਮੰਨ ਗਿਆ ਵਿਜੇ ਸਿੰਗਲਾ ਕਿ ਮੈਂ ਰਿਸ਼ਵਤ ਲਈ ਹੈ। ਗਵਾਹ ਕੌਣ ਹੈ? ਮੁੱਖ ਮੰਤਰੀ। ਔਰ ਕਲੀਨ ਚਿੱਟ ਕੌਣ ਦੇ ਰਿਹਾ? ਪੁਲਿਸ। ਇਹਦਾ ਮਤਲਬ ਮੁੱਖ ਮੰਤਰੀ ਨੇ ਉਸ ਵੇਲੇ ਝੂਠ ਬੋਲਿਆ ਸੀ। ਇਸ ਕਰਕੇ ਇਸ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹਦੇ ਕਾਰਨ ਇਹ ਸ਼ੰਕਾਵਾਂ ਪੈਦਾ ਹੁੰਦੀਆਂ। ਰਿਹਾ ਗੱਲ ਬੀਜੇਪੀ ਦਾ, ਨਸ਼ਾ ਪੰਜਾਬ ਲਈ ਕੋਹੜ ਹੈ, ਜਵਾਨੀ ਲਈ ਕੋਹੜ ਹੈ। ਨਸ਼ੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਆਗੂ ਸਦਨ ਤੋਂ ਬਾਹਰ ਆ ਗਏ ਨੇ। ਅੰਦਰ ਜਾਣ ਤੋਂ ਪਹਿਲਾਂ ਵੀ ਕਈ ਸ਼ੰਕੇ ਖੜੇ ਕਰਕੇ ਗਏ ਨੇ। ਬਾਜਵਾ ਸਾਹਿਬ, ਸਦਨ ਦੀ ਕਾਰਵਾਈ ਖਤਮ ਹੋ ਗਈ।
ਤੁਸੀਂ ਵੇਖੋ, ਇਸ ਤਰ੍ਹਾਂ ਹੀ ਜਿੰਨੀ ਸਪੀਡ ਦੇ ਵਿੱਚ ਸਦਨ ਦੀ ਕਾਰਵਾਈ ਮੁੱਕੀ, ਓਨੀ ਸਪੀਡ 'ਚ ਹੀ ਆਪ ਮੁੱਕਣੀ ਹੁਣ। ਨਿਬੜ ਗਿਆ ਕੰਮ ਇਹਨਾਂ ਦਾ। ਇਹ ਦਿੱਲੀ ਦੇ ਲੁਟੇਰਿਆਂ ਨੇ ਪੰਜਾਬ ਲੁੱਟਣ ਆ ਗਏ ਨੇ। ਜਿਸ ਤਰ੍ਹਾਂ ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਲੁੱਟਿਆ ਸੀ, ਇਸ ਤਰ੍ਹਾਂ ਕੇਜਰੀਵਾਲ ਤੇ ਇਹਦੀ ਟੀਮ ਹੁਣ ਪੰਜਾਬ ਨੂੰ ਲੁੱਟਣ ਆਈ ਹੈ। 40,000 ਏਕੜ ਚੋਂ 40,000 ਕਰੋੜ ਰੁਪਈਆ ਇਹਨਾਂ ਨੇ ਕੱਢਣਾ। ਮੈਂ ਪੰਜਾਬੀ ਸਾਰੇ ਕਿਸਾਨਾਂ ਨੂੰ ਇਹ ਬੇਨਤੀ ਕਰੂੰਗਾ, ਤੁਸੀਂ ਸਾਰੇ ਬਕਾਇਦਾ ਤੌਰ ਇਹਨਾਂ ਦੇ ਖਿਲਾਫ ਪਿੰਡਾਂ ਦੇ ਜਿਹੜੇ ਨੇ ਆਪਣੇ ਮਤੇ ਪਾਓ, ਆਪਣੀਆਂ ਜ਼ਮੀਨਾਂ ਦੇ ਮਤੇ ਪਾਓ। 80% ਜਿੰਨਾ ਚਿਰ ਕਿਸਾਨ ਯੈਸ ਨਹੀਂ ਕਰਨਗੇ, ਕੋਈ ਜ਼ਮੀਨ ਨਹੀਂ ਖਰੀਦੀ ਜਾ ਸਕਦੀ।
ਬਾਜਵਾ ਸਾਹਿਬ, ਇਹੀ ਸਵਾਲ ਅਸੀਂ ਕੱਲ ਕੀਤਾ ਸੀ, ਹਰਦੀਪ ਸਿੰਘ ਮੁੰਡੀਆਂ ਵੀ ਸੀ, ਇੰਡਸਟਰੀ ਮਿਨਿਸਟਰ ਵੀ ਸੀ। ਉਹ ਕਹਿੰਦੇ ਕਿ ਸਾਡੇ ਕੋਲ ਕਿਸਾਨਾਂ ਦੀਆਂ ਚਿੱਠੀਆਂ ਆ ਰਹੀਆਂ, ਉਹ ਸਾਡੀ ਸ਼ਲਾਘਾ ਕਰ ਰਹੇ ਕਿ ਲੈ ਲਓ ਜ਼ਮੀਨ।
ਤੁਸੀਂ ਹੈਰਾਨ ਹੋਵੋਗੇ ਕਿ 8000 ਐਪਲੀਕੇਸ਼ਨ ਚੋਂ ਕੱਲੇ 15 ਬੰਦੇ ਐਗਰੀ ਕੀਤੇ। 8000 ਐਪਲੀਕੇਸ਼ਨ ਗਰਮਾਡਾ ਕੋ ਜਿਹੜੀ ਆਈ। ਕੋਈ ਕਿਸਾਨ, ਜਿਸ ਤਰ੍ਹਾਂ ਮੋਦੀ ਨੇ ਪੰਜਾਬ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸੀ, ਅੰਬਾਨੀਆਂ ਦੇ ਅਡਾਨੀਆਂ ਦੇ ਹੱਥ ਸਾਡੀਆਂ ਜ਼ਮੀਨਾਂ ਦੇਣਾ ਚਾਹੁੰਦੇ, ਇਸ ਤਰ੍ਹਾਂ ਹੀ ਕੇਜਰੀਵਾਲ ਦਾ ਲੁਟੇਰਿਆਂ ਦਾ ਗਰੋਹ ਜਿਹੜਾ ਇਹ ਵੱਡੇ ਵਪਾਰੀਆਂ ਦੇ ਹੱਥ 'ਚ ਪੰਜਾਬ ਦੀ ਜ਼ਮੀਨ ਦੇਣਾ ਚਾਹੁੰਦਾ ਸੀ, ਇੱਕ ਮਰਲਾ ਪੈਲੀ ਨਹੀਂ ਜਾਂਦਾ।
ਉਹ ਤਾਂ ਕਹਿੰਦੇ ਜੀ ਕਿ ਕਿਸਾਨ ਜਿਹੜੇ ਆ, ਕਿਸਾਨ ਨੂੰ ਬੜਾ ਫਾਇਦਾ ਹੋ ਜਾਣਾ ਹੈ। ਕੱਲ ਵੀ ਦਾਅਵਾ ਕੀਤਾ ਉਹਨਾਂ ਨੇ।
ਇਹ ਕਿਸਾਨਾਂ ਨੂੰ ਫਾਇਦਾ ਨਹੀਂ ਹੋਣਾ, ਆਪ ਵਾਲਿਆਂ ਨੂੰ ਹੋਣਾ।
ਤਾਂ ਪਹਾੜਾਂ 'ਚ ਪੈ ਰਹੇ ਮੀਂਹ ਨੇ ਮੈਦਾਨੀ ਇਲਾਕਿਆਂ ਦੀ ਚਿੰਤਾ ਕਿਤੇ ਨਾ ਕਿਤੇ ਵਧਾ ਦਿੱਤੀ ਹੈ। ਬਿਆਸ ਦਰਿਆ 'ਚ ਜੋ ਪਾਣੀ ਦਾ ਲੈਵਲ ਹੈ ਲਗਾਤਾਰ ਵਧ ਰਿਹਾ ਹੈ। 29,996 ਕਿਊਸਿਕ ਤੱਕ ਜੋ ਹੈ ਪਾਣੀ ਪਹੁੰਚ ਗਿਆ ਹੈ। ਤਾਂ ਕੱਲ੍ਹ ਨਾਲੋਂ ਬਿਆਸ ਦਰਿਆ 'ਚ ਪਾਣੀ ਦਾ ਲੈਵਲ ਜੋ ਹੈ ਵਧਿਆ ਹੋਇਆ ਹੈ। ਤਾਂ ਲਗਾਤਾਰ ਜੋ ਹੈ ਮੀਂਹ ਪੈ ਰਿਹਾ, ਬਾਰਿਸ਼ ਦਾ ਮਾਹੌਲ ਹੈ, ਜਿਸ ਦੇ ਚੱਲਦੇ ਜੋ ਹੈ ਵੱਖ-ਵੱਖ ਥਾਵਾਂ ਤੇ ਜੋ ਦਰਿਆ ਨੇ ਉਹਨਾਂ ਦੇ ਵਿੱਚ ਪਾਣੀ ਦਾ ਲੈਵਲ ਜੋ ਹੈ ਲਗਾਤਾਰ ਵਧ ਰਿਹਾ। ਜੋ ਬਿਆਸ ਦਰਿਆ ਹੈ ਉਸ ਦੇ ਵਿੱਚ ਵੀ ਪਾਣੀ ਦਾ ਲੈਵਲ ਜੋ ਹੈ ਵਧ ਗਿਆ। ਤਾਂ ਕਿਤੇ ਨਾ ਕਿਤੇ ਜੋ ਬਿਆਸ ਦਰਿਆ ਦੇ ਨੇੜਲੇ ਜੋ ਲੋਕ ਰਹਿੰਦੇ ਨੇ ਉਹਨਾਂ ਦੀ ਚਿੰਤਾ ਕਿਤੇ ਨਾ ਕਿਤੇ ਕਾਫੀ ਵੱਧ ਜਾਂਦੀ ਹੈ, ਕਿਉਂਕਿ ਜਦੋਂ ਦਰਿਆ 'ਚ ਪਾਣੀ ਵੱਧਦਾ ਹੈ ਤਾਂ ਇਸ ਦੇ ਨਾਲ ਜੋ ਜ਼ਮੀਨਾਂ ਹੁੰਦੀਆਂ ਨੇ ਉਸ ਦੇ ਵਿੱਚ ਵੀ ਪਾਣੀ ਭਰ ਜਾਂਦਾ ਹੈ। ਕਿਉਂਕਿ ਕੱਲ੍ਹ ਵੀ ਇੱਕ ਖਬਰ ਜੋ ਹੈ ਅਸੀਂ ਦਿਖਾਈ ਸੀ ਕਿ ਜੋ ਨੇੜਲੇ ਜੋ ਬਿਆਸ ਦਰਿਆ ਦੇ ਬਿਲਕੁਲ ਨੇੜੇ ਜੋ ਲੋਕ ਰਹਿੰਦੇ ਨੇ ਉਹ ਇਸ ਤੋਂ ਕਾਫੀ ਪ੍ਰਭਾਵਿਤ ਹੁੰਦੇ ਨੇ ਤੇ ਕਈ ਕਿੱਲੇ ਉਹਨਾਂ ਦੀ ਜ਼ਮੀਨ ਜੋ ਹੈ ਬਿਆਸ ਦਰਿਆ ਦੇ ਵਿੱਚ ਸਮਾ ਜਾਂਦੀ ਹੈ। ਤਾਂ ਹੁਣ 29,996 ਕਿਊਸਿਕ ਤੱਕ ਪਾਣੀ ਦਾ ਲੈਵਲ ਪਹੁੰਚ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਕੱਲ੍ਹ ਨਾਲੋਂ ਜੋ ਬਿਆਸ ਦਰਿਆ 'ਚ ਪਾਣੀ ਦਾ ਪੱਧਰ ਹੈ ਉਹ ਵਧਿਆ ਹੋਇਆ ਹੈ, ਕਿਉਂਕਿ ਲਗਾਤਾਰ ਜੋ ਹੈ ਬਾਰਿਸ਼ ਦਾ ਮਾਹੌਲ ਹੈ। ਲਗਾਤਾਰ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਜੋ ਹੈ ਰੁਕ ਰੁਕ ਕੇ ਜੋ ਹੈ ਮੀਂਹ ਪੈ ਰਿਹਾ, ਲਗਾਤਾਰ ਮੌਨਸੂਨ ਦਾ ਸੀਜ਼ਨ ਚੱਲ ਰਿਹਾ, ਜਿਸ ਦੇ ਚੱਲਦੇ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ ਤੇ ਇਸੇ ਦੇ ਚੱਲਦੇ ਹੁਣ ਵੱਖ-ਵੱਖ ਥਾਵਾਂ ਤੇ ਜੋ ਦਰਿਆ ਨੇ, ਕਿਉਂਕਿ ਪਹਾੜਾਂ 'ਚ ਜੋ ਹੈ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਪਹਾੜਾਂ ਤੋਂ ਜੋ ਪਾਣੀ ਜੋ ਹੈ ਦਰਿਆਵਾਂ ਦੇ ਵਿੱਚ ਆਉਂਦਾ ਹੈ ਉਸ ਦੇ ਵਿੱਚ ਵਾਧਾ ਹੋ ਰਿਹਾ ਹੈ। ਇਸੇ ਦੇ ਚੱਲਦੇ ਬਿਆਸ ਦਰਿਆ 'ਚ ਵੀ ਪਾਣੀ ਦਾ ਲੈਵਲ ਲਗਾਤਾਰ ਵਧ ਰਿਹਾ। ਦੱਸਿਆ ਜਾ ਰਿਹਾ ਹੈ ਕਿ ਕੱਲ੍ਹ ਨਾਲੋਂ ਬਿਆਸ ਦਰਿਆ 'ਚ ਪਾਣੀ ਦਾ ਪੱਧਰ ਜੋ ਹੈ ਵਧਿਆ ਹੋਇਆ ਹੈ।
ਤੇ ਤਾਂ ਕਿਤੇ ਨਾ ਕਿਤੇ ਜੋ ਦਰਿਆ ਦੇ ਨੇੜੇ ਦੇ ਇਲਾਕੇ ਹੁੰਦੇ ਨੇ, ਜੋ ਦਰਿਆ ਦੇ ਨੇੜੇ ਲੋਕ ਰਹਿੰਦੇ ਨੇ, ਉਹਨਾਂ ਲਈ ਕਿਤੇ ਨਾ ਕਿਤੇ ਕਾਫੀ ਚਿੰਤਾ ਦਾ ਵਿਸ਼ਾ ਬਣ ਜਾਂਦਾ ਹੈ, ਕਿਉਂਕਿ ਇਸ ਤਰ੍ਹਾਂ ਜਦੋਂ ਦਰਿਆ 'ਚ ਪਾਣੀ ਲਗਾਤਾਰ ਵੱਧਦਾ ਹੈ ਤਾਂ ਉਸ ਨਾਲ ਹੜ੍ਹ ਦਾ ਖਤਰਾ ਵੀ ਹੋ ਜਾਂਦਾ ਹੈ। ਕਈ ਥਾਵਾਂ ਤੇ ਲੋਕਾਂ ਦੀਆਂ ਜ਼ਮੀਨਾਂ ਜੋ ਹੈ ਉਹ ਵੀ ਪਾਣੀ ਦੇ ਵਿੱਚ ਸਮਾ ਜਾਂਦੀਆਂ ਨੇ। ਤਾਂ ਇਸੇ ਦੇ ਚੱਲਦੇ ਬਿਆਸ ਦਰਿਆ ਜੋ ਹੈ ਉਸ ਦੇ ਵਿੱਚ ਵੀ ਹੁਣ ਪਾਣੀ ਦਾ ਪੱਧਰ ਜੋ ਹੈ ਵਧਿਆ ਹੋਇਆ, ਜਿਸ ਕਾਰਨ ਜੋ ਨੇੜੇ ਦੇ ਲੋਕ ਨੇ ਉਹਨਾਂ ਦੀ ਪਰੇਸ਼ਾਨੀ ਕਿਤੇ ਨਾ ਕਿਤੇ ਵੱਧਦੀ ਨਜ਼ਰ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਬਿਆਸ ਦਰਿਆ ਦੇ ਵਿੱਚ ਇਸ ਵੇਲੇ 29,996 ਕਿਊਸਿਕ ਪਾਣੀ ਜੋ ਹੈ ਹੋਇਆ ਹੈ ਇਸ ਵੇਲੇ, ਜੋ ਕਿ ਕੱਲ੍ਹ ਨਾਲੋਂ ਜ਼ਿਆਦਾ ਹੈ। ਤਾਂ ਹੋਰ ਜਾਣਕਾਰੀ ਲਈ ਸਾਡੇ ਸਹਿਯੋਗੀ ਗੁਰਦਰਸ਼ਨ ਜੁੜੇ ਹੋਏ ਨੇ। ਤਾਂ ਗੁਰਦਰਸ਼ਨ, ਪਾਣੀ ਦਾ ਪੱਧਰ ਜੋ ਹੈ ਬਿਆਸ ਦਰਿਆ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕੱਲ੍ਹ ਨਾਲੋਂ ਵਧਿਆ ਹੋਇਆ, ਤੇ ਕਿਤੇ ਨਾ ਕਿਤੇ ਜੋ ਨੇੜੇ ਦੇ ਇਲਾਕੇ ਨੇ ਤੇ ਲੋਕ ਨੇ ਉਹਨਾਂ ਲਈ ਵੀ ਪਰੇਸ਼ਾਨੀ ਦੀ ਗੱਲ ਹੈ। ਤਾਂ ਹੋਰ ਕੀ ਕੁਝ ਅਪਡੇਟ ਹੈ ਨਵੀਂ?
ਬਿਲਕੁਲ, ਇੱਥੇ ਸਾਫ਼ ਕਰ ਦਈਏ ਕਿ ਜੋ ਬੀਤੇ ਦਿਨਾਂ ਤੋਂ ਹਾਲਾਤ ਨੇ, ਕਿਉਂਕਿ ਬਾਰਿਸ਼ ਜਿਹੜੀ ਹੈਗੀ ਆ ਉਹ ਵੀ ਲਗਾਤਾਰ ਹੈਗੀ ਆ। ਕੱਲ੍ਹ ਜਾਂ ਅੱਜ ਦਾ ਦਿਨ ਸੀਗਾ, ਅੱਜ ਵੀ ਜਿੱਥੇ ਮੈਦਾਨੀ ਖੇਤਰਾਂ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਉੱਥੇ ਬਾਰਿਸ਼ ਹੋ ਰਹੀ ਹੈ। ਇਸ ਤਰ੍ਹਾਂ ਹੀ ਹਿਮਾਚਲ ਦੀ ਜਿਹੜੀ ਬਾਰਿਸ਼ ਹੋ ਰਹੀ ਹੈ ਜਾਂ ਫਿਰ ਬੱਦਲ ਫਟਣ ਦੀਆਂ ਘਟਨਾਵਾਂ ਨੇ, ਉਸ ਦੇ ਨਾਲ ਕਿਤੇ ਨਾ ਕਿਤੇ ਇਸ ਦਾ ਅਸਰ ਜਿਹੜਾ ਹੈਗਾ ਦਰਿਆ ਦੇ ਪਾਣੀ ਦੇ ਪੱਧਰ ਵਧਣ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਔਰ ਹੁਣ ਦੇ ਜਿਹੜੇ ਤਾਜ਼ਾ ਹਾਲਾਤ ਹੈਗੇ, ਕਿਉਂਕਿ ਕੱਲ੍ਹ ਨੂੰ ਇੱਕ ਰਿਪੋਰਟ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕੀਤੀ ਸੀ, ਕਿਉਂਕਿ ਜਿੱਦਾਂ ਜਿੱਦਾਂ ਪਾਣੀ ਦਾ ਲੈਵਲ ਬਿਆਸ ਦਰਿਆ ਦੇ ਵਿੱਚ ਵਧ ਰਿਹਾ, ਇਸ ਤਰ੍ਹਾਂ ਨਾਲ ਹੀ ਜਿਹੜੇ ਕੰਢੇ ਤੇ ਵਸਦੇ ਲੋਕ ਨੇ ਜਾਂ ਫਿਰ ਕਿਸਾਨ ਨੇ, ਤਾਂ ਉਹ ਕਿਤੇ ਨਾ ਕਿਤੇ ਚਿੰਤਤ ਜਿਹੜੇ ਨੇ ਉਹ ਜ਼ਰੂਰ ਨਜ਼ਰ ਆ ਰਹੇ ਨੇ। ਇਸ ਦਾ ਕਾਰਨ ਹੈਗਾ ਕਿਉਂਕਿ ਜਿਹੜੇ ਨੀਵੇਂ ਇਲਾਕੇ ਨੇ ਦਰਿਆ ਬਿਆਸ ਦੇ ਨੇੜੇ ਦੇ, ਤਾਂ ਉੱਥੇ ਜੋ ਫਸਲਾਂ ਜਿਵੇਂ ਕਿ ਕਿਸਾਨਾਂ ਵੱਲੋਂ ਮੰਡ ਖੇਤਰ ਦੇ ਵਿੱਚ ਲਗਾਈਆਂ ਹੁੰਦੀਆਂ ਨੇ, ਤਾਂ ਉਹਨਾਂ ਫਸਲਾਂ ਨੂੰ ਜਦੋਂ ਇਸ ਪਾਣੀ ਵਧਣ ਦੇ ਜਿਹੜਾ ਹੈਗਾ ਕਿਤੇ ਨਾ ਕਿਤੇ ਖਤਰੇ ਦੀ ਸੰਭਾਵਨਾ ਹੈਗੀ ਆ। ਝੋਨਾ ਜਿਹੜਾ ਹੈਗਾ ਕਿਸਾਨਾਂ ਦਾ ਲੱਗਿਆ ਹੋਇਆ ਹੈ, ਪਾਣੀ 'ਚ ਡੁੱਬਣ ਦੀਆਂ ਘਟਨਾਵਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ, ਤਾਂ ਅਜਿਹੀਆਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਦੇਖਣ ਨੂੰ ਮਿਲੀਆਂ ਨੇ। ਖੈਰ, ਅੱਜ ਦੀ ਜੇਕਰ ਗੱਲ ਕਰੀਏ ਤਾਂ ਅੱਜ 735.20 ਦੀ ਗੇਜ ਦੇ ਨਾਲ ਕਰੀਬਨ 29,900 ਕਿਊਸਿਕ ਪਾਣੀ ਜਿਹੜਾ ਹੈਗਾ ਉਹ ਡਿਸਚਾਰਜ ਹੋ ਰਿਹਾ, ਜੋ ਤਾਜ਼ਾ ਜਾਣਕਾਰੀ ਇਰੀਗੇਸ਼ਨ ਵਿਭਾਗ ਦੇ ਵੱਲੋਂ ਸਾਨੂੰ ਦਿੱਤੀ ਗਈ ਹੈਗੀ ਹੈ। ਔਰ ਇਸ ਦੇ ਨਾਲ ਹੀ ਜਿਵੇਂ ਦਾ ਮੌਸਮ ਹੈਗਾ ਤਾਂ ਕੱਲ੍ਹ ਤੱਕ ਪਾਣੀ ਕਹਿ ਸਕਦੇ ਹਾਂ ਕਿ ਵੱਧ ਵੀ ਸਕਦਾ ਹੈ ਬਿਆਸ ਦਰਿਆ ਦੇ ਵਿੱਚ, ਲੇਕਿਨ ਇਸ ਦੀ ਕੋਈ ਸਪਸ਼ਟ ਪੁਸ਼ਟੀ ਜਿਹੜੀ ਹੈਗੀ, ਅਧਿਕਾਰਿਕ ਪੁਸ਼ਟੀ ਜਿਹੜੀ ਹੈਗੀ ਹੈ ਫਿਲਹਾਲ ਨਹੀਂ ਮਿਲ ਪਈ ਹੈ।
ਜੀ ਗੁਰਦਰਸ਼ਨ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਲਈ। ਤਾਂ ਜੋ ਲਗਾਤਾਰ ਬਾਰਿਸ਼ ਹੋ ਰਹੀ ਹੈ, ਪਹਾੜਾਂ 'ਚ ਲਗਾਤਾਰ ਮੀਂਹ ਪੈ ਰਿਹਾ, ਤਾਂ ਇਸ ਦੇ ਨਾਲ ਕਿਤੇ ਨਾ ਕਿਤੇ ਮੈਦਾਨੀ ਇਲਾਕਿਆਂ ਦੇ ਲੋਕਾਂ ਦੀ ਚਿੰਤਾ ਵੀ ਵਧੀ ਹੋਈ ਹੈ, ਕਿਉਂਕਿ ਜੋ ਦਰਿਆ ਨੇ ਉਹਨਾਂ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਹੈ। ਵਾਧੂ ਜੋ ਹੈ ਪਾਣੀ ਜੋ ਹੈ ਪਹਾੜਾਂ ਤੋਂ ਆ ਰਿਹਾ, ਜਿਸ ਕਾਰਨ ਜੋ ਦਰਿਆਵਾਂ ਦੇ ਨੇੜੇ ਦੇ ਇਲਾਕੇ ਨੇ ਤੇ ਨੇੜੇ ਜੋ ਲੋਕ ਰਹਿੰਦੇ ਨੇ ਉਹਨਾਂ ਦੀ ਪਰੇਸ਼ਾਨੀ ਵੀ ਕਿਤੇ ਨਾ ਕਿਤੇ ਵਧੀ ਹੋਈ ਨਜ਼ਰ ਆ ਰਹੀ ਹੈ। ਤਾਂ ਦੂਜੇ ਪਾਸੇ ਘੱਗਰ ਨੇ ਵੀ ਜੋ ਹੈ ਲੋਕਾਂ ਦੀ ਪਰੇਸ਼ਾਨੀ ਵਧਾਈ ਹੋਈ ਹੈ। ਤੇਜ਼ੀ ਨਾਲ ਜੋ ਹੈ ਘੱਗਰ 'ਚ ਪਾਣੀ ਦਾ ਲੈਵਲ ਜੋ ਹੈ ਲਗਾਤਾਰ ਵਧ ਰਿਹਾ ਹੈ। 12 ਘੰਟਿਆਂ 'ਚ 5 ਫੁੱਟ ਜੋ ਹੈ ਪਾਣੀ ਵਧ ਚੁੱਕਿਆ ਹੈ ਘੱਗਰ ਦੇ ਵਿੱਚ। ਤਾਂ 733.08 ਫੁੱਟ ਤੇ ਜੋ ਹੈ ਪਾਣੀ ਦਾ ਲੈਵਲ ਪਹੁੰਚ ਗਿਆ ਹੈ। ਫਿਲਹਾਲ ਖਤਰੇ ਦੇ ਨਿਸ਼ਾਨ ਤੋਂ ਪਾਣੀ ਜੋ ਹੈ 15 ਫੁੱਟ ਦੂਰ ਹੈ। ਤਾਂ 748 ਜੋ ਹੈ ਘੱਗਰ 'ਚ ਖਤਰੇ ਦਾ ਨਿਸ਼ਾਨ ਹੈ ਤੇ 733 ਫੁੱਟ ਦੇ ਕਰੀਬ ਜੋ ਹੈ ਪਾਣੀ ਪਹੁੰਚ ਚੁੱਕਿਆ। ਤਾਂ ਲਗਾਤਾਰ ਕਿਤੇ ਨਾ ਕਿਤੇ ਜੋ ਹਿਮਾਚਲ 'ਚ ਭਾਰੀ ਬਾਰਿਸ਼ ਹੋ ਰਹੀ ਹੈ, ਹਿਮਾਚਲ 'ਚ ਕਈ ਥਾਵਾਂ ਤੇ ਬੱਦਲ ਫਟ ਰਹੇ ਨੇ। ਵੱਡੇ ਪੱਧਰ ਤੇ ਜੋ ਹੈ ਮੌਨਸੂਨ ਕਿਤੇ ਨਾ ਕਿਤੇ ਕੁਦਰਤੀ ਆਫਤ ਬਣ ਕੇ ਵਧ ਰਿਹਾ, ਤਾਂ ਇਸ ਦੇ ਚੱਲਦੇ ਜੋ ਪੰਜਾਬ ਦੇ ਦਰਿਆ ਨੇ ਉਹਨਾਂ ਦੇ ਵਿੱਚ ਵੀ ਪਾਣੀ ਦਾ ਲੈਵਲ ਲਗਾਤਾਰ ਵਧ ਰਿਹਾ। ਦੱਸਿਆ ਜਾ ਰਿਹਾ ਕਿ ਘੱਗਰ ਦੇ ਵਿੱਚ 12 ਘੰਟਿਆਂ 'ਚ ਜੋ ਪਾਣੀ ਦਾ ਲੈਵਲ ਹੈ 5 ਫੁੱਟ ਵਧ ਗਿਆ, ਤਾਂ ਕਿਤੇ ਨਾ ਕਿਤੇ ਕਾਫੀ ਤੇਜ਼ੀ ਨਾਲ ਜੋ ਹੈ ਵੇਖਿਆ ਜਾ ਸਕਦਾ ਕਿ ਪਾਣੀ ਦਾ ਲੈਵਲ ਜੋ ਹੈ ਵਾਧਾ ਹੋਇਆ ਨਜ਼ਰ ਆ ਰਿਹਾ। ਇਸ ਨਾਲ ਕਿਤੇ ਨਾ ਕਿਤੇ ਵੱਡਾ ਖਤਰਾ ਵੀ ਹੋ ਜਾਂਦਾ ਹੈ ਜੋ ਲੋਕ ਨੇ ਉਹਨਾਂ ਦੇ ਲਈ, ਜੋ ਨੇੜੇ ਦੇ ਇਲਾਕਿਆਂ 'ਚ ਲੋਕ ਹੁੰਦੇ ਨੇ, ਜੋ ਉਹਨਾਂ ਦੀਆਂ ਫਸਲਾਂ ਹੁੰਦੀਆਂ ਨੇ, ਉਹਨਾਂ ਤੇ ਵੱਡਾ ਖਤਰਾ ਮੰਡਰਾ ਜਾਂਦਾ ਹੈ, ਕਿਉਂਕਿ ਹੁਣ ਝੋਨੇ ਦਾ ਸੀਜ਼ਨ ਚੱਲ ਰਿਹਾ ਤੇ ਇਸ ਵਿਚਾਲੇ ਜੇ ਪਾਣੀ ਆਉਂਦਾ ਹੈ ਵੱਡੀ ਗਿਣਤੀ 'ਚ ਤਾਂ ਫਸਲ ਨੂੰ ਨੁਕਸਾਨ ਪਹੁੰਚ ਸਕਦਾ ਹੈ।